ਛੱਡ ਖੜੋਤੇ ਖਿਨੇ ਮਹਿ ਜਿਨ ਸਿਉ ਲੱਗਾ ਹੇਤ, ਹੱਥ ਮਰੋੜੇ ਤਨ ਕਪੇ ਸਿਆਹੋ ਹੋਆ ਸੇਤ, ਜੇਹਾ ਬੀਜੇ ਸੋ ਲੁਣੇ ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਥ ਪ੍ਰਭ ਦੇਤ। ਕਹਿੰਦੇ ਮਹਾਰਾਜ ਚਰਨਾਂ ਦਾ ਆਸਰਾ ਬਖਸ਼ੋ ਜੀ ਮਹਾਰਾਜ, ਤੁਹਾਡੀ ਸ਼ਰਨ ਵਿੱਚ ਆਏ ਹਾਂ। ਜਿੱਦਾਂ ਮਹਾਰਾਜ ਜਹਾਜ਼ ਵਿੱਚ ਬਹਿ ਕੇ ਬੰਦਾ ਦੂਜੇ ਸਿਰੇ ਚਲੇ ਜਾਂਦਾ, ਮਹਾਰਾਜ ਚਰਨਾਂ ਦਾ ਆਸਰਾ ਦੇ ਦਿਓ, ਅਸੀਂ ਤੁਹਾਡੇ ਚਰਨਾਂ ਦੇ ਆਸਰੇ ਨਾਲ ਅਸੀਂ ਵੀ ਕਿਤੇ ਪਾਰ ਹੋ ਜਾਵਾਂਗੇ, ਆਪਣੀ ਸ਼ਰਨ ਵਿੱਚ ਰੱਖ ਲਓ। ਚਰਨ ਬੋਹਿਥ ਪ੍ਰਭ ਦੇਤ, ਮਹਾਰਾਜ ਚਰਨਾਂ ਦਾ ਆਸਰਾ ਬਖਸ਼ੋ ਜੀ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਜਿਹੜਾ ਗੁਰੂ ਨਾਲ ਪ੍ਰੇਮ ਕਰਦਾ, ਨਰਕਾਂ ਨੂੰ ਨਹੀਂ ਜਾਂਦਾ। ਪ੍ਰੇਮ ਦੀ ਨਿਸ਼ਾਨੀ, ਪ੍ਰੇਮ ਦੀ ਨਿਸ਼ਾਨੀ ਆ, ਉਹਦੇ ਵਿੱਚ ਕੋਈ ਭਾਵਨਾ ਨਾ ਹੋਵੇ। ਜੇ ਭਾਵਨਾ ਹੀ ਲੈ ਕੇ ਜਾਣਾ, ਫਿਰ ਪ੍ਰੇਮ ਨਹੀਂ ਹੈ। ਵਿੱਚ ਕੋਈ ਨਾ ਕੋਈ ਚੀਜ਼ ਖੜ੍ਹੀ ਹੋਵੇ। ਇੱਕ ਪ੍ਰੇਮ ਨੂੰ ਹੀ ਗਿਆ, ਮੈਂ ਲੈਣਾ ਕੁਛ ਨਹੀਂ, ਮੈਂ ਤਾਂ ਤੇਰੇ ਨਾਲ ਪ੍ਰੇਮ ਹੈ। ਬੁੱਧੂ ਸ਼ਾਹ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਪੁੱਛਿਆ, ਬੁੱਧੂ ਸ਼ਾਹ, ਤੂੰ ਵੀ ਕੁਛ ਮੰਗ ਲਾ ਵੀ, ਤੈਂ ਵੀ ਸਾਡੀ ਬੜੀ ਮਦਦ ਕੀਤੀ ਆ। ਕਹਿੰਦਾ, ਮਹਾਰਾਜ ਕੁਛ ਨਹੀਂ ਲੈਣਾ ਜੀ, ਮੇਰਾ ਤੁਹਾਡੇ ਨਾਲ ਪ੍ਰੇਮ ਹੈ। ਕਹਿੰਦੇ, ਨਹੀਂ, ਕੁਛ ਨਾ ਕੁਛ ਲੈ ਲੈ। ਕਹਿੰਦਾ, ਮਹਾਰਾਜ ਕੰਘਾ ਦੇ ਦਿਓ ਮੈਨੂੰ, ਮੈਂ ਤੁਹਾਨੂੰ ਚੇਤੇ ਕਰਦਾ ਰਹੂੰਗਾ, ਮੈਂ ਯਾਦ ਬਣੀ ਰਹੂਗੀ ਮੇਰੇ ਅੰਦਰ ਤੁਹਾਡੀ, ਮੇਰਾ ਤੁਹਾਡੇ ਨਾਲ ਪ੍ਰੇਮ ਹੈ। ਉਹ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਕੇਸ ਤੇ ਕੰਘਾ ਬੁੱਧੂ ਸ਼ਾਹ ਦੇ ਹੱਥ ਤੇ ਰੱਖ ਦਿੱਤਾ। ਅੱਜ ਵੀ ਉਹਦੀ ਔਲਾਦ ਦੇ ਕੋਲ ਉਹ ਕੰਘਾ ਤੇ ਕੇਸ ਪਏ ਆ। ਸਿੱਖਾਂ ਦੀ ਬਹੁਤ ਕੀਮਤੀ ਚੀਜ਼ ਹੈ। ਆ ਇੱਥੇ ਕਸ਼ਮੀਰ ਵਿੱਚ ਮੁਹੰਮਦ ਸਾਹਿਬ ਦੀ ਦਾੜ੍ਹੀ ਦਾ ਇੱਕ ਵਾਲ ਹੈ, ਪਿੱਛੇ ਗਵਾਚ ਗਿਆ ਸੀ, ਬੜਾ ਰੌਲਾ ਪਿਆ ਸੀ ਉਹਦਾ। ਉਹਦੇ ਕਿੰਨੇ ਕੇਸ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਕੰਘੇ ਵਿੱਚ ਫਸੇ ਹੋਏ ਬੁੱਧੂ ਸ਼ਾਹ ਨੂੰ ਦੇ ਦਿੱਤੇ। ਇਹ ਮਹਾਰਾਜ ਜਿਹੜੇ ਸੇ ਭਾਦੋਇ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਜਿਹੜੇ ਮਹਾਂਪੁਰਸ਼ਾਂ ਨਾਲ, ਰੱਬ ਨਾਲ ਪ੍ਰੇਮ ਕਰਨ ਵਾਲੇ, ਉਹਨਾਂ ਨੂੰ ਨਰਕ ਨਹੀਂ। ਉਹ ਇੱਥੇ ਵੀ ਸੁਖੀ ਆ, ਗਾਹਾਂ ਜਾ ਕੇ ਵੀ। ਨਰਕ ਤਾਂ ਉਹ ਜਿੱਥੇ ਚਲੇ ਜਾਣ, ਨਰਕ ਰਹਿੰਦਾ ਹੀ ਨਹੀਂ।